ਜਿੱਦਾਂ ਤੁਹਾਨੂੰ ਸਾਰੇ ਸਾਥੀਆਂ ਨੂੰ ਪਤਾ ਹੈ ਕਿ ਇੱਕ ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਜੋ ਕਿ ਪਰਸੋ ਰਾਤ ਮਜੀਠਾ ਪਲੇਸਟੇਸ਼ਨ ਦੇ ਵਿੱਚ ਹੋਇਆ ਸੀ ਕੁਝ ਪਿੰਡ ਮਜੀਠਾ ਪਲੇਸਟੇਸ਼ਨ ਦੇ ਸੀ ਔਰ ਕੁਝ ਕੱਥੂ ਨੰਗਲ ਪਲੇਸਟੇਸ਼ਨ ਦੇ ਸੀਗੇ ਇਹ ਇਸ ਬੰਦੇ ਵਿੱਚ ਜਦੋਂ ਰਾਤ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਮਿਲਦੀ ਆ ਇਮੀਡੀਏਟਲੀ ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਅਸੀਂ ਆਪਦਾ ਕੰਮ ਸ਼ੁਰੂ ਕਰ ਦਿੰਦੇ ਆ ਸਭ ਤੋਂ ਪਹਿਲਾਂ ਤਾਂ ਰਾਤ ਨੂੰ ਹੀ ਜਦੋਂ ਇਹ 10:30 ਦੇ ਕਰੀਬ ਇਨਫੋਰਮੇਸ਼ਨ ਆਨਦੀ ਆ ਜਿਹੜੇ ਪਿੱਲੋ ਕੁਝ ਬਿਮਾਰ ਸਾਹਮਣੇ ਆ ਜਾਂਦੇ ਆ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਦੇ ਵਿੱਚ ਸ਼ਿਫਟ ਕਰਾਇਆ ਜਾਂਦਾ ਆ डीसी मैडम ਵੱਲੋਂ ਵੀ ਇਮੀਡੀਏਟਲੀ ਸਾਰੀਆਂ ਜੋ ਸਿਵਲ ਸਰਜਨ ਆਫਿਸਰੀ ਡਿਊਟੀਆਂ ਲੱਗ ਜਾਂਦੀਆਂ ਐ ਐਂਬੂਲੈਂਸਿਸ ਉੱਥੇ ਪਹੁੰਚ ਜਾਂਦੀਆਂ ਆ। ਔਰ ਫੇਰ ਅਸੀਂ ਜਿਹੜੇ ਤਿੰਨ ਚਾਰ ਪਿੰਡਾਂ ਦੇ ਵਿੱਚ ਸ਼ਾਮ ਨੂੰ ਸਾਨੂੰ ਉਸ ਵੇਲੇ ਪਤਾ ਲੱਗਦਾ ਆ ਉੱਥੇ ਅਸੀਂ ਅਨਾਉਂਸਮੈਂਟਸ ਵੀ ਸ਼ੁਰੂ ਕਰ ਦਿੰਨੇ ਆ ਰਾਤ ਦੇ ਵੇਲੇ ਹੀ। ਆ 11 ਵਜੇ ਦੇ ਕਰੀਬ ਅਨਾਉਂਸਮੈਂਟ ਸ਼ੁਰੂ ਹੋ ਜਾਂਦੀ ਆ ਕਿ ਜਿਹੜਾ ਵੀ ਕੋਈ ਦਿਸਨੇ ਵੀ ਇਹ इलिसिट लीकर कंज्यूम ਕੀਤੀ ਆ ਇਮੀਡੀਏਟਲੀ ਸਾਡੇ ਕੋਲ ਅਪਰੋਚ ਕਰੋ ਤਾਂ ਕਿ ਅਸੀਂ ਉਹਨੂੰ ਫਟਾਫਟ ਮੈਡੀਕਲ ਏਡ ਹਸਪੀਟਲ ਪਹੁੰਚਾ ਕੇ ਸ਼ੁਰੂ ਕਰ ਸਕੀਏ ਸੋ ਕੁਝ ਸਾਥੀ ਆਉਂਦੇ ਵੀ ਆ ਉਹਨਾਂ ਨੇ ਇਮੀਡੀਏਟਲੀ ਐਂਬੂਲੈਂਸਿਸ ਉੱਥੇ ਹੀ ਹੁੰਦੀਆਂ ਆ ਉਹ ਸ਼ੁਰੂ ਹੋ ਜਾਂਦਾ ਜੀ ਉਸ ਤੋਂ ਬਾਅਦ ਰਾਤ ਨੂੰ ਹੀ ਐਸਐਸਪੀ ਸਾਹਿਬ ਆਪ ਸੁਪਰਵਾਈਜ਼ ਕਰਦੇ ਆ ਐਸਪੀਡੀ ਸਾਹਿਬ ਸਾਡੇ ਸਾਰੇ ਡਿਸਟ੍ਰਿਕਟ ਦੇ ਜੀਓਜ਼ ਐਸਐਚਓ ਸਾਰੇ ਉੱਥੇ ਹੀ ਰਸ਼ ਕਰਦੇ ਆ ਔਰ ਰਾਤ ਨੂੰ ਹੀ ਇਨਵੈਸਟੀਗੇਸ਼ਨ ਪਰਚਾ ਦਰਜ ਕਰਕੇ ਅਸੀਂ ਹਿਊਮਨ ਐਂਡ ਤੋਂ ਇੱਕ ਪਹਿਲੋ ਇੱਕ ਆਦਮੀ ਨੂੰ ਅਰੈਸਟ ਕਰਦੇ ਆ ਉਹਦੀ ਇਨਫੋਰਮੇਸ਼ਨ ਦੇ ਅੱਗੇ ਫੇਰ ਸਾਰਾ ਇਹ ਨੈਟਵਰਕ ਸਾਹਮਣੇ ਆ ਜਾਂਦਾ ਆ ਅਸੀਂ ਤਕਰੀਬਨ 3:30 4 ਵਜੇ ਤੱਕ 5 ਤੋਂ 6 ਬੰਦਿਆਂ ਨੂੰ ਅਸੀਂ ਅਰੈਸਟ ਕਰ ਲੈਨੇ ਆ ਉਹਨਾਂ ਦੇ ਇੰਟਰੋਗੇਸ਼ਨ 'ਚ ਅੱਗੇ ਪਤਾ ਚੱਲਦਾ ਹੈ ਕਿ ਸਾਹਬ ਸਿੰਘ ਨਾਂ ਦਾ ਜੋ ਹਰਸ਼ਾ ਚਿਨਾ ਦਾ ਵਿਅਕਤੀ ਆ ਉਹਨੇ ਮੈਥਨੋਲ ਉੱਥੇ ਸਪਲਾਈ ਕੀਤੀ ਸੀਗੀ ਅੱਗੇ ਫਿਰ ਪ੍ਰਭਜੀਤ ਤੇ ਉਹਦੇ ਭਰਾ ਵੱਲੋਂ ਇਹਨੂੰ ਡਿলিউਟ ਕਰਕੇ ਅੱਗੇ ਵੱਖ-ਵੱਖ ਜਿਹੜੇ ਇਹ ਬੂਟ ਲੈਗਰਸ ਅਸੀਂ ਫੜੇ ਆ ਉਹਨਾਂ ਨੂੰ ਪਛਾਈ ਜਾਂਦੀ ਆ ਤੇ ਉਹ ਅੱਗੇ ਇਹ ਸੇਲ ਉਹਨਾਂ ਨੇ ਕੀਤੀ ਸੀ ਸਾਹਬ ਸਿੰਘ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ घटना ਵਾਪਰ ਚੁਕੀ ਆ ਉਹ ਆਪਣਾ ਫੋਨ ਬੰਦ ਕਰਕੇ ਇੱਧਰ ਉੱਧਰ ਹੋ ਜਾਂਦਾ ਪਰ ਫਿਰ ਅਮਨਸਰ ਰੂਰਲ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਅਸੀਂ ਤਕਰੀਬਨ ਉਹਨੂੰ अर्ਲੀ ਹੀ ਉਹਨੂੰ ਕੈਪਚਰ ਕਰ ਲੈਨੇ ਆ ਉਹਦੇ ਟੈਲੀਫੋਨ ਤੋਂ ਫਿਰ ਸਾਰੀਆਂ ਚੀਜ਼ਾਂ ਇੱਕ ਟੈਕਨੀਕਲ ਐਵੀਡੈਂਸ ਬੜਾ ਸਟਰੋਂਗ ਐਵੀਡੈਂਸ ਸਾਨੂੰ ਮਿਲਦਾ ਆ ਕਿ ਇਹ ਜਿਹੜੀ 50 ਲੀਟਰ ਉਹਨੇ ਮਥਨੋਲ ਇਹ ਮਹਿੰਗਾਈ ਸੀਗੀ ਇਹ ਕਿੱਥੋਂ ਆਉਂਦੀ ਆ ਉਸੇ ਵੇਲੇ ਐਕਸਾਈਜ਼ ਦੇ ਅਫੀਸ਼ਰਜ਼ ਨੂੰ ਇਨਵੋਲਵ ਕੀਤਾ ਜਾਂਦਾ ਆ ਔਰ ਲੁਧਿਆਣਾ ਕਮਿਸ਼ਨਰ ਸਾਹਿਬ ਦੀ ਵੀ ਹੈਲਪ ਲਈ ਜਾਂਦੀ ਆ ਉਸ ਫੈਕਟਰੀ ਦੇ ਵਿੱਚ ਰੇਡ ਕਰਕੇ ਉੱਥੇ ਉਹਨਾਂ ਬੰਦਿਆਂ ਨੂੰ ਜਿੱਥੋਂ ਇਹ 50 ਲੀਟਰ ਇਹ ਆਰਡਰ ਕਰਦਾ ਆ ਤੇ ਬਾਏ ਬਸ ਇੱਥੇ ਇਹਦੇ ਕੋਲ ਪਹੁੰਚਦੀ ਆ ਉਹ ਫੈਕਟਰੀ ਤੇ ਵੀ ਉਹਨਾਂ ਬੰਦਿਆਂ ਨੂੰ ਫੜ ਲਿਆ ਜਾਂਦਾ ਆ ਫਰਦਰ ਇਰੇ ਟੈਲੀਫੋਨ ਅਨਲਿਸਿਸ ਤੋਂ ਹੀ ਸਾਨੂੰ ਚੀਜ਼ ਨਿਕਲਦੀ ਆ ਕਿ 600 ਲੀਟਰ 600 ਲੀਟਰ ਮਥਨੋਲ ਇੰਨੇ ਦਿੱਲੀ ਇੱਕ ਕੰਪਨੀ ਹੈ ਉਹ ਤੋਂ ਇਹ ਆਰਡਰ ਕਰਦਾ ਆ ਉੱਥੇ ਪੇਮੈਂਟ ਵੀ ਇੰਨੇ ਆਨਲਾਈਨ ਹੀ ਪੇਮੈਂਟ ਕੀਤੀ ਹੈ ਤਕਰੀਬਨ 35000 ਰੁਪਿਆ ਉਹਦਾ ਵੀ ਟੈਲੀਫੋਨ ਦੇ ਵਿੱਚ ਬਕਾਦਰ ਰਸੀਦਾ ਕਿਉਂਕਿ ਆਨਲਾਈਨ ਪੇਮੈਂਟ ਹੁੰਦੀ ਆ ਭਾਰਤ ਹੈਵੀ ਕੈਮੀਕल्स ਨਾਮ ਦੀ ਕੰਪਨੀ ਆ ਉੱਥੇ ਉਹਨਾਂ ਇਹ ਆਰਡਰ ਕਰਦਾ ਆ ਤੇ ਉਹ ਵੀ 600 ਲੀਟਰ ਜਿਹੜੀ ਇਹ ਸਪਲਾਈ ਪੰਜਾਬ ਵੱਲ ਚੱਲ ਪੈਂਦੀ ਆ ਇਮੀਡੀਏਟਲੀ ਐਸਐਸਪੀ ਸਾਹਿਬ ਪਟਿਆਲਾ ਔਰ ਐਕਸਾਈਜ਼ ਡਿਪਾਰਟਮੈਂਟ ਆਫੀਸ਼ਰਸ ਵੀ ਹੈਲਪ ਲਈ ਜਾਂਦੀ ਆ ਉੱਥੇ ਔਰ ਉਹ ਟਰੱਕ ਨੂੰ ਇੰਟਰਸੈਪਟ ਕੀਤਾ ਜਾਂਦਾ ਆ ਉਹ ਸਟ੍ਰਕਚਰ ਚੋਂ 600 ਲੀਟਰ ਇਹ ਰਿਕਵਰ ਹੋ ਜਾਂਦੀ ਆ ਉਹ ਵੀ ਸਾਹਬ ਸਿੰਘ ਨੇ ਹੀ ਆਰਡਰ ਕੀਤੀ ਸੀਗੀ 600 ਲੀਟਰ ਵੀ ਇੱਥੇ ਦੇ ਕੋਲ ਹੀ ਆਉਣੀ ਸੀ ਔਰ ਸੇਮ ਪ੍ਰੋਸੈਸੀ ਉਹਨੇ ਯੂਜ਼ ਕਰਕੇ ਇਸੇ ਤਰੀਕੇ ਨਾਲ ਉਹਨੇ ਇਲਿਸੀਟਰ ਇਲਿਸੀਟ ਲੀਕਰ ਬਰਾਕੇ ਤਾਂ ਅੱਗੇ ਇਹ ਨੇ ਸੇਲ ਕਰਨੀ ਸੀ ਸੋ ਉਹ ਟਾਈਮਲੀ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਉਹ ਸਾਰੀ ਇਨਫੋਰਮੇਸ਼ਨ ਮਿਲ ਜਾਂਦੀ ਆ ਤੇ ਉਹ ਚੀਜ਼ ਰੁਕ ਜਾਂਦੀ ਆ ਜੀ ਉਸ ਤੋਂ ਬਾਅਦ ਉਸ ਇਨਫੋਰਮੇਸ਼ਨ ਉਸ ਇਨਵੈਸਟੀਗੇਸ਼ਨ ਤੋਂ ਬਾਅਦ ਫਿਰ ਸਾਡੀ ਪੁਲਿਸ ਪਾਰਟੀ ਰਾਤ ਨੂੰ ਹੀ ਦਿੱਲੀ ਨੂੰ ਅਸੀਂ ਰਵਾਨਾ ਕਰ ਦਿੰਦੇ ਆ ਤੇ ਦਿੱਲੀ ਜਾ ਕੇ ਫਿਰ ਜਿਹੜੇ ਇਹਦੇ ਓਨਰ ਆ ਅ ਰਵਿੰਦਰ ਜੈਨ ਔਰ ਰਿਸ਼ਭ ਜੈਨ ਇਹ ਫਾਦਰ ਸਨ ਆ ਜੀ ਇਹਨਾਂ ਨੂੰ ਸਾਡੀ ਅ ਅੰਮ੍ਰਿਤਸਰ ਦੀ ਪੁਲਿਸ ਨੇ ਸਵੇਰੇ ਇਹਨਾਂ ਨੂੰ ਅਰੈਸਟ ਕਰ ਲੈਂਦੀ ਹੈ ਦਿੱਲੀ ਤੋਂ ਤੇ ਹੁਣ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਆ ਰਹੇ ਆ ਐਸ ਕੇਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਂਦੀ ਹੈ ਜੀ ਸੋ ਟੋਟਲ ਇਹ ਸਾਰੇ ਮੋਡਿਊਲ ਦੇ ਵਿੱਚ ਸਾਡੇ ਕੋਲ ਤਕਰੀਬਨ 18 ਬੰਦੇ ਨੋਮੀਨੇਟ ਹੁੰਦੇ ਆ ਜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ 16 ਬੰਦੇ ਸੌਰੀ ਇਹਰੇ ਚ ਹੁਣ ਤੱਕ ਅਸੀਂ ਅਰੈਸਟ ਕਰ ਚੁੱਕੇ ਆ ਟੋਟਲ 18 ਬੰਦੇ ਨੋਮੀਨੇਟ ਹੈਗੇ ਆ ਸਾਡੇ 18 ਚੋਂ ਅਸੀਂ 16 ਕਰ ਚੁੱਕੇ ਆ ਇਨਵੈਸਟੀਗੇਸ਼ਨ ਹਲੇ ਸਾਡੀ ਚੱਲ ਰਹੀ ਆ ਤੇ ਫਰਦਰ ਹੋਰ ਵੀ ਜਿਹੜਾ ਸਾਹਮਣੇ ਆਊਗਾ ਅੱਜ ਅਸੀਂ ਇਹਨਾਂ ਦਾ ਰਿਮਾਂਡ ਵੀ ਲੈ ਰਹੇ ਆ ਸਾਰਿਆਂ ਦਾ ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਔਰ ਕਤਲ ਦਾ ਮਕਦਮਾ ਰਜਿਸਟਰ ਹੋਇਆ ਇਨਾਂ ਤੇ ਹਾਂਜੀ ਕਿਉਂਕਿ ਬੜੀ ਹੀ ਇੱਕ ਮੰਦਭਾਗੀ ਘਟਨਾ ਹੋਈ ਹੈ ਜੀ ਇਹਨਾਂ ਲੋਕਾਂ ਨੂੰ ਇਸ ਗੱਲ ਦਾ ਬਿਲਕੁਲ ਇਲਮ ਹੁੰਦਾ ਆ ਕਿ ਅਸੀਂ ਜ਼ਹਿਰ ਵੇਚ ਰਹੇ ਹਾਂ ਔਰ ਇਹਦੇ ਨਾਲ ਕੋਈ ਵੀ ਨੁਕਸਾਨ ਜਾਨੀ ਨੁਕਸਾਨ ਹੋ ਸਕਦਾ ਆ ਉਹਦੇ باوجود ਵੀ ਥੋੜੇ ਜੇ ਲਾਲਚ ਪਿੱਛੇ ਥੋੜੇ ਜੇ ਪੈਸਿਆਂ ਪਿੱਛੇ ਇਹਨਾਂ ਨੇ ਇੱਕ ਨੌਨੀ ਹਰਕਤ ਕੀਤੀ ਆ ਔਰ ਮਾਨਯੋਗ ਸੀਐਮ ਸਾਹਿਬ ਵੱਲੋਂ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਬੜੀਆਂ ਕਲੀਅਰ ਇਨਸਟਰਕਸ਼ਨਸ ਹੈਗੀਆਂ ਆ ਅਸੀਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਔਰ ਇਹਨਾਂ ਨੂੰ ਪੂਰੇ ਦੇ ਅੰਜਾਮ ਤੱਕ ਅਸੀਂ ਪਹੁੰਚਾਵਾਂਗੇ ਜੀ ਸਰ ਜਿਹੜੀ ਮੈਥਨੋਲਿਸਮ ਤੇ కెమికਲ ਹੈਗਾ ਕਿ ਕਿਸੇ ਵੀ ਮੈਡੀਕਲ ਦੇ ਵੀ ਮੈਡੀਕਲ ਆਗਿਆ ਤੋਂ ਬਿਨਾਂ ਲਿਆ ਜਾ ਸਕਦਾ ਦੇਖੋ ਇਹਦਾ ਹੁਣ ਫਰਦਰ ਅਸੀਂ ਕੱਲ ਦੇ ਸਾਰੀਆਂ ਇਸ ਚੀਜ਼ ਇੰਨੇ ਸਾਰੇ ਅਸੀਂ ਬਿਜ਼ੀ ਆ ਸਾਰੀਆਂ ਚੀਜ਼ਾਂ ਚ ਲੱਗੇ ਹੋਏ ਆ ਅਸੀਂ ਸਾਰਾ ਕੁਝ ਫੜ ਰਹੇ ਆ ਹੁਣ ਇਹਦਾ ਫਰਦਰ ਵੀ ਇਹ ਕਿਸ ਤਰ੍ਹਾਂ ਸਪਲਾਈ ਆਨਲਾਈਨ ਕਰ ਰਹੇ ਆ ਕਿਉਂ ਹੋ ਰਹੀ ਆ ਕੀ ਇਹਦੇ ਚ ਰੁਕਾਵਟ ਹੈ ਔਰ ਕੀ ਇਹਦੇ ਚ ਪ੍ਰਕਾਸ਼ਨਸ ਲਏ ਜਾਣੇ ਚਾਹੀਦੇ ਆ ਸਾਰਾ ਹੁਣ ਅਸੀਂ ਸਟੱਡੀ ਕਰਾਂਗੇ ਬਟ ਇੱਕ ਇਹਨਾਂ ਸਾਰਿਆਂ ਚ ਮੋਟੀ ਜੀ ਗੱਲ ਇਹ ਆ ਕਿ ਕਿਸੇ ਨੂੰ ਵੀ ਕੋਈ ਵੀ ਚੀਜ਼ ਲੋਕਾਂ ਨੂੰ ਮਾਰਨ ਲਈ ਨਹੀਂ ਦਿੱਤੀ ਜਾ ਸਕਦੀ ਹਰੇਕ ਬੰਦਾ ਹਰੇਕ ਚੀਜ਼ ਲਈ ਅਥਾਰਾਈਜ਼ਡ ਹੈਗਾ ਜੀ ਕਿ ਕਿਸੇ ਕੀ ਕਰਨਾ ਕੀ ਨਹੀਂ ਕਰਨਾ ਜੀ ਇਸ ਮਾਮਲੇ ਦੇ ਵਿੱਚ ਇਹਨਾਂ ਨੇ ਦਰੂ ਜਿਹੜੀ ਇੱਥੋਂ ਤੱਕ ਪਿੰਡ ਪਹੁੰਚੀ ਜੀ ਇੱਕ ਰਾਜਾ ਸਾਹਿਬ ਦੇ ਕੋਲ ਪਾਸੇ ਕਿਹਾ ਜਾ ਰਿਹਾ ਸੀ ਕਿ ਉਸ ਪਾਸੋਂ ਹੀ ਕੋਈ ਮੁੱਲਮ ਲੈ ਕੇ ਜਾਂ ਉੱਥੇ ਇਕੱਠੀ ਉਹ ਅਰੈਸਟ ਹੋਇਆ ਜੀ ਸਾਫ ਸਿੰਘ ਰਾਜਾ ਸਾਹ ਹਰਸ਼ਾਚੀਨਾ ਪਿੰਡ ਸਾਫ ਸਿੰਘ ਨੇ ਇੱਕ ਕੈਨੀ ਮੰਗਾਉਂਦਾ ਆ ਲੁਧਿਆਣੇ ਤੋਂ ਔਰ ਉਹ ਕੈਨੀ ਹੀ ਉੱਥੇ ਡਿਲੀਵਰ ਕਰ ਆਉਂਦਾ ਜੀ ਫਿਰ ਸਾਰੀ ਉੱਥੇ ਬੰਦੀ ਆ ਭੰਗਵਾ ਪਿੰਡ ਦੇ ਵਿੱਚ ਉੱਥੇ ਉਹ ਬਣਾ ਕੇ ਫਿਰ ਅੱਗੇ ਆਲੇ ਦੁਆਲੇ ਪਿੰਡਾਂ ਚੋ ਦੇ ਦਿੰਦੇ ਸਾਬ ਸਿੰਘ ਦੇ ਪਹਿਲਾਂ ਵੀ ਮਾਮਲੇ ਦਰਜ ਆ ਸੀ ਸਾਹਬ ਸਿੰਘ ਦੇ ਇਹਦਾ ਸਾਰਾ ਸੀ ਕਰ ਰਹੇ ਜੀ ਸਾਹਬ ਸਿੰਘ ਦਾ ਲਿੰਕ ਇੱਕ ਦੋ ਹੋਰ ਜਿਹੜੇ ਸ਼ਰਾਬ ਦੇ ਸਮਗਨਾਂ ਦਾ ਨਿਕਲਿਆ ਪਰ ਸਾਹਬ ਸਿੰਘ ਤੇ ਪਰਚਾ ਕਿੰਨੇ ਹੈਗੇ ਇਹਦੇ ਤੇ 10 ਮੁਕਦਮੇ ਤੇ ਆਲਰੇਡੀ ਦਰਜ ਹੈਗੇ ਜੀ ਸਾਹਿਬ ਜਿੰਨਾ ਤੁਸੀਂ ਕਹੇ 18 ਬੰਦੇ ਦੇ ਵਿੱਚ ਮਗਰ ਤੁਹਾਡੇ ਲੋਗ ਇਨਵੈਸਟੀਗੇਟ ਦੇ ਵਿੱਚ ਪਾਏ ਗਏ ਇਹਨਾਂ ਵਿੱਚ ਪਹਿਲਾਂ ਦਰਜ ਹੈਗੇ ਆ ਕੋਈ ਕੁਝ ਕੁਝ ਦੇ ਉੱਪਰ ਹੈਗੇ ਆ ਜੀ ਕੁਝ ਦੇ ਉੱਪਰ ਹੈਗੇ ਕੁਝ ਦੇ ਉੱਪਰ ਨਹੀਂ ਹੈ ਜਿੱਦਾਂ ਸਾਫ ਸਿੰਘ ਦਾ ਦੱਸਿਆ ਇਹਦੇ ਉੱਪਰ ਪਿੰਨੋਂ ਵੀ ਮੁਕਦਮੇ ਦਰਜ ਹੈ ਜੀ ਸ਼ਰਾਬ ਦੇ ਮੁਕਦਮੇ ਜਾਂ ਹੋਰ ਵੀ ਹੈ ਸ਼ਰਾਬ ਦੇ ਜੀ ਲੇਡੀ ਗ੍ਰਿਫਤਾਰ ਕਿੰਦੀ ਨਿੰਦਰ ਕੌਰ ਨਾ ਇਹਦੀ ਕਿਸਤ ਇਹ ਬਾਤ ਇਹਦੀ ਕੀ ਪਹੁੰਚੀ ਨਿੰਦਰ ਕੌਰ ਨੂੰ ਵੀ ਜਿਹੜੇ ਭੰਗਾਂ ਵਾਲੇ ਆ ਇਹ ਵੀ ਉਹਨੂੰ ਸ਼ਰਾਬ ਦੇ ਕੇ ਆਉਂਦੇ ਆ ਨਿੰਦਰ ਕੌਰ ਵੀ ਅੱਗੇ ਸ਼ਰਾਬ ਸੇਲ ਕਰਦੀ ਆ ਔਰ ਨਿੰਦਰ ਕੌਰ ਦੇ ਹਸਬੰਦ ਦੀ ਵੀ ਡੈਥ ਹੋ ਜਾਂਦੀ ਆ ਉਸੇ ਸ਼ਰਾਬ ਕਰਕੇ ਸਰ ਪੰਜੀ ਸਿੰਘ ਪਮਾ ਜੜਾ ਉਹਦੀ ਪਿੰਡ ਵਾਲਿਆਂ ਦਾ ਗੈਣਾ ਤਰੀਬ ਵਾਲਾ ਲੱਗਦਾ ਕਿ ਉਹਦੀ ਔਰਤ ਵੇਚਦੀ ਸੀ ਉਹ ਤਾਂ ਸ਼ਾਇਦ ਕੰਮ ਤੇ ਚੱਲ ਜਾਂਦਾ ਸੀ ਪਰ ਉਹਦੀ ਔਰਤ ਜਿਹੜੀ ਹਾਲ ਹੀ ਕੱਲ ਜਦੋਂ ਤੇ ਪਹੁੰਚਿਆਂ ਦੀ ਗੱਲਬਾਤ ਲੋਕਾਂ ਦੇ ਨਾਲ ਹੋਈ ਆ ਉਹ ਕਹਿੰਦੇ ਵੀ ਔਰਤ ਤੇ ਕੋਈ ਆਮਦਾ ਕਰਦੀ ਆ ਦੇਖੋ ਮੈਂ ਤੁਹਾਨੂੰ ਦੱਸਿਆ ਜੀ ਕਿ 18 ਬੰਦੇ ਨਾਮਿਨੇਟ ਹੋਏ ਆ 16 ਬੰਦੇ ਸੀ ਅਰੈਸਟ ਹੋ ਚੁੱਕੇ ਆ ਸਾਡੀ ਤਫ਼ਤੀਸ਼ ਖਤਮ ਨਹੀਂ ਹੋਈ ਜੋ ਕੁਝ ਵੀ ਹੋ ਰਿਹਾ ਹੈ ਟੋਟਲ ਐਵਿਡੈਂਸ ਬੇਸਡ ਤੇ ਅਸੀਂ ਕਰ ਰਹੇ ਆ ਕਿਸੇ ਦੇ ਖਿਲਾਫ ਕੋਈ ਵੀ ਸਬੂਤ ਹੋਊਗਾ ਉਹ ਅਸੀਂ ਛੱਡਾਂਗੇ ਨਹੀਂ ਸਾਈਟ ਸਿੰਘ ਕਿਸ ਤਰ੍ਹਾਂ ਸਰਪੱਤ ਦੇ ਸਿੱਖ ਲੰਗਾਰ ਸਾਈਟ ਸਿੰਘ ਜਿਹੜੇ ਹਮਾਇਤ ਕਰਦੇ ਸੀ ਉਹਨਾਂ ਤੇ ਵੀ ਕਾਰਵਾਈ ਹੋਊਗੀ ਜੀ ਦੇਖੋ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਜੀ ਕਿ ਇਹ ਇੰਨੀ ਮਨਪੱਗੀ ਘਟਨਾ ਆ ਇੰਨਾ ਇਹ ਸੰਘੀਨ ਜੋਰਾਂ માં ਕਿਸੇ ਤੇ ਕੋਈ ਵੀ ਕੱਲ ਮਾਨਯੋਗ ਸੀਐਮ ਸਾਹਿਬ ਦੀ ਤੁਸੀਂ ਸਟੇਟਮੈਂਟ ਸਾਰੀ ਦੇਖ ਚੁੱਕੇ ਹੋ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਆ ਕੋਈ ਵੀ ਕੋਈ ਵੀ ਵਿਅਕਤੀ ਇਨਵੋਲ ਹੋਗਾ ਅਸੀਂ ਕਿਸੇ ਨੂੰ ਕੋਈ ਇਹਦੇ ਚ ਕੋਈ ਇਹਦੇ ਚ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਆਦਰਵਾਇਜ਼ ਵੀ ਜਿੰਦਾ ਹੁਣ ਪੰਜਾਬ ਚ ਯੁੱਧ ਨਸ਼ਾ ਵਿਰੋਧ ਚੱਲ ਰਿਹਾ ਹੈ ਜਾਂ ਇਧਰ ਇਹ ਚੀਜ਼ਾਂ ਹੈਗੀਆਂ ਆ ਕੋਈ ਕਿਸੇ ਦੀ ਇੰਟਰਫੀਰੈਂਸ ਜਾਂ ਕੋਈ ਵੀ ਚੀਜ਼ ਨਾ ਕੋਈ ਪੁਲਿਸ ਬਰਦਾਸ਼ਤ ਕਰਦੀ ਆ ਨਾ ਇਹ ਚੀਜ਼ ਨੂੰ ਕੋਈ ਸਵਾਲ ਪੈਦਾ ਹੁੰਦਾ ਸਾਈਪ ਸਿੰਘ ਸਰ ਰਵਿੰਦਰ ਜੇਨ ਦੇ ਸੰਬੰਧ ਦੇ ਕਿੰਨਾ ਕਿਸ ਤਰ੍ਹਾਂ ਹੁੰਦਾ ਤੇ ਹੁਣ ਤੱਕ ਕਿੰਨੀ ਵਾਰ ਮੈਸੂਲ ਮੰਗਾ ਚੁੱਕਾ ਉਸ ਦੇਖੋ ਇਹਦਾ ਸਾਫ ਸਿੰਘ ਨੂੰ ਕੱਲ ਸਵੇਰੇ ਫੜਦੇ ਆ ਜੀ ਅਸੀਂ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਮੀਡੀਏਟਲੀ ਤਾਂ ACP ਜੋ ਪ੍ਰੈਜ਼েন্ট ਹੈਗਾ ਸੀ ਉਹਨੂੰ ਰੋਕੀਏ ਫਰਦਰ ਅਸੀਂ ਸਾਰਾ ਇਹਦੀ ਇੰਟਰੋਗੇਸ਼ਨ ਹੁਣ ਅਜੇ ਦਾ ਰਿਮਾਂਡ ਵੀ ਅਸੀਂ ਲਿਆ ਆ ਪਿਲੋ ਆ ਚੁੱਕੀ ਆ ਨਹੀਂ ਆ ਚੁੱਕੀਓ ਸਾਰਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਅੱਜ ਇਹ ਕਿਹਾ ਜਾ ਰਿਹਾ ਕਿ ਸਰਪੰਚ ਵੀ ਖੜੇ ਹੋਵੇ ਜੇਠੂ ਵਾਲ ਤੋਂ ਐਸੇ ਮਾਮਲੇ ਜਿਹਦੇ ਕੋਈ ਸ਼ਰਾਫ ਫੜੀ ਹੈ ਕੌਣ ਹੈ وہی ਕਿਸੇ ਸਰਪੰਚ ਦੀ ਗ੍ਰਿਫਤਾਰੀ ਜੇਠੂ ਵਾਲ ਤੋਂ ਜੀ ਕੋਈ ਨੋਮਿਨੇਟਡ ਐਸਾ ਜਿਹੜਾ ਦੂਸਰੇ ਕੇਸ ਇੱਕ ਡਿਫਰੈਂਟ ਮੁਕਦਮਾ ਆ ਹੋ ਸਹੀ ਹੋ ਉਹ ਇਹ ਇਹਦੇ 'ਚ ਨਹੀਂ ਹੈ ਜੀ ਇਹਦੇ ਨਾਲ ਰਿਲੇਟਡ ਨਹੀਂ ਆ ਉਹ ਜਿਹੜਾ ਕੇਸ ਆ ਕੋਈ ਹੋਰ ਐਕਸਾਈਜ਼ ਦਾ ਮਕਦਮਾ ਆ ਉਹਦੇ 'ਚ ਉਹ ਚੀਜ਼ ਹੈ ਜੀ ਅਜਨਾਲਾ ਤੇ ਰਮਦਾਸ ਏਰੀਆ ਜਿਹੜਾ ਕਮਾਲਪੁਰ ਜੰਗਲ ਆ ਉਹਨਾਂ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਵਾ ਉਹ ਸ਼ਰਾਬ ਦੇ ਸੀ ਦੇਖੋ ਜਿਹੜੇ ਜਿਹੜੇ ਰਮਦਾਸ ਤੇ ਕਮਾਲਪੁਰ ਜੰਗਲਾਂ ਦੀ ਤੁਸੀਂ ਗੱਲ ਕਰਦੇ ਹੋ ਅਸੀਂ ਅਕਸਰ ਉਹਦੇ ਤੇ ਇੱਕ ਕੈਸੋ ਆਪਰੇਸ਼ਨ ਫੋਰਸੇਸ ਲਿਆ ਕੇ ਅਸੀਂ ਉਹਨੂੰ ਸਰਚ ਕਰਦੇ ਰਹਿੰਦੇ ਆ ਔਰ ਈਵਨ ਅਸੀਂ ਡਰੋਨ ਦੀ ਵੀ ਵਰਤੋਂ ਕਰਦੇ ਰਹੇ ਆ ਤਾਂ ਕਿ ਉੱਥੇ ਕੋਈ ਚੀਜ਼ ਲੁਕੀ ਨਾ ਰਹਿ ਜਾਏ ਸੋ ਰੈਗੂਲਰ ਸਾਡਾ ਚੱਲਦਾ ਰਹਿੰਦਾ ਆ ਔਰ ਸਾਡੇ ਵੱਲੋਂ ਰਿਕਵਰੀਆਂ ਵੀ ਹੁੰਦੀਆਂ ਆ ਟਾਈਮ ਬਏ ਟਾਈਮ ਤੇ ਔਰ ਜਿਹੜਾ ਵੀ ਕੋਈ ਇਨਵੋਲਡ ਹੁੰਦਾ ਪਰਚੇ ਵੀ ਦਰਜ ਹੁੰਦੇ ਜੀ ਜਿੱਦਾਂ ਤੁਸੀਂ ਕਾਰਵਾਈ ਕੀਤੀ ਜਿਵੇਂ ਕਿ ਜੁਧ ਨਸ਼ੇ ਦੇ ਬਦੂ ਵੀ ਚੱਲ ਰਿਆ ਸੀ ਜੋ ਬੜੀ ਸਖਤ ਕਾਰਵਾਈ ਕੀਤੀ ਨੇ ਪ੍ਰਸ਼ਾਸਨ ਵੀ ਜਾ ਕੇ ਘਰ ਤੋੜ ਲਿਆ ਇਹਨੂੰ ਵੀ ਉਸ ਤਰੀਕੇ ਨਾਲ ਨਹੀਂ ਹਾਂਜੀ ਅਸੀਂ ਬਿਲਕੁਲ ਮੈਂ ਤੁਹਾਡੇ ਮਾਧਿਅਮ ਨਾਲ ਸਪਸ਼ਟ ਕਰਨਾ ਚਾਹੁੰਦੇ ਆ ਪੀ ਜਿੱਦਾਂ ਯੁਧ ਨਸ਼ਾ ਅਵਿਰੋਧ ਅਸੀਂ ਸਖਤ ਕਾਰਵਾਈ ਕੀਤੀ ਸੀਗੀ ਜਿੰਨੇ ਵੀ ਆ ਇਹਨਾਂ ਡਰੱਗ ਪੈਡਲਰ ਸੀਗੇ ਸਾਰੇ ਫਟ ਕੇ ਅੰਦਰ ਦਿੱਤੇ ਆ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਅਸੀਂ ਫੋਰਫੀਚਰ ਕੀਤੀਆਂ ਆ ਔਰ ਜਿਹੜੇ ਇਲੀਗਲ ਪ੍ਰਾਪਰਟੀਆਂ ਬਣਾਈਆਂ ਸੀ ਉਹ ਵੀ ਡਿਮੋਲੀਸ਼ਨ ਕੀਤੀਆਂ ਆ ਅਸੀਂ ਇਹ ਵੀ ਜਿਹੜੇ ਇਲਿਸੀਟ ਲਿਕਰ ਦੇ ਕੇਸਿਸ ਆ ਇਹ ਵੀ ਅਸੀਂ ਉਸ ਪੱਧਰ ਤੇ ਹੀ ਲੈ ਕੇ ਜਾਵਾਂਗੇ ਔਰ ਜਿਨ੍ਹਾਂ ਨੇ ਵੀ ਇਸ ਕੇਸ ਦੇ ਵਿੱਚ ਸ਼ਰਾਬ ਨਜਾਇਜ਼ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਉਹ ਵੀ ਅਸੀਂ ਫੋਰਫੀਟ ਕਰਾਂਗੇ ਔਰ ਜਿਹੜੀਆਂ ਗਲਤ ਬਰੀਆਂ ਹੋਣਗੀਆਂ ਜੋ ਕੁਝ ਵੀ ਹੋਊਗਾ ਪ੍ਰੋਪਰ ਇੱਕ ਕਾਨੂੰਨੀ ਪ੍ਰੋਸੀਜਰ ਅਡਾਪਟ ਕਰਨ ਤੋਂ ਬਾਅਦ ਉਹ ਵੀ ਅਸੀਂ ਡਿਮੋਲੇਸ਼ਨ ਕਰ ਜਾਵਾਂਗੇ ਜਿਹੜੀ ਜਿਹੜੀ ਦਿੱਲੀ ਵਾਲੇ ਇੱਥੇ ਕਰ ਰਹੇ ਸੀ ਪੰਜਾਬ ਦੇ ਵਿੱਚ ਜਦੋਂ ਭਜੰਗੀਆਂ ਜਿਹੜੇ ਵਿਅਕਤੀ ਹੈ ਇਹ ਦਿੱਲੀ ਵਿੱਚ ਲੈਣ ਜਾਂਦੇ ਸੀ ਨਹੀਂ ਜੀ ਨਹੀਂ ਦਿੱਲੀ ਵਾਲਿਆਂ ਦੇ ਕੱਲ ਟਰੱਕ ਰਿਕਵਰ ਹੋਇਆ ਨਾ ਜੀ ਕੱਲ ਟਰੱਕ ਤੋਂ ਫੜੀ ਗਈ ਆ ਉਹ ਇੱਥੇ ਪੰਜਾਬ 'ਚ ਡਿਲੀਵਰ ਹੋ ਰਹੀ ਸੀ ਸਾਫ ਸੰਗਰ ਨੂੰ ਹੀ ਡਿਲੀਵਰ ਹੋਣੀ ਸੀ ਸਰ ਥਰੂ ਤੁਸੀਂ ਕਿਰਪਾ ਕਰ ਵੀ ਆਨਲਾਈਨ ਆ ਬੁਕਾਦੇ ਸੀਗੇ ਥਰੂ ਕੋਈ ਸੰਪ ਵੈਬਸਾਈਟ ਹੈ ਜਾਂ ਡਾਇਰੈਕਟ ਕੰਟੈਕਟ ਕਰਦੇ ਸੀਗੇ ਫੋਨ ਨੰਬਰ ਸੇ ਦੇਖੋ ਇਹ ਦੇ ਨਾਲ ਤਾਂ ਇਹ ਜਿਹੜੀ ਕੰਪਨੀ ਨਾਲ ਇਹਦਾ ਡਾਇਰੈਕਟ ਕੰਟੈਕਟ ਹੈਗਾ ਜੀ ਔਰ ਮਾਲਿਕ ਨੂੰ 35000 ਰੁਪਿਆ ਇਹਨੇ ਉਹਨੂੰ ਡਿਲੀਵਰ ਵੀ ਕੀਤਾ ਹੈ ਅਮਾਉਂਟਰੀ ਪੇਮੈਂਟ ਹੋਈ ਹੋਈ ਹੈ ਜੀ ਥਰੂ WhatsApp ਹੀ ਮਤਲਬ ਥਰੂ WhatsApp ਇਸ ਤੋਂ ਪਹਿਲੇ ਵੀ ਇਸ ਤੋਂ ਪਹਿਲੇ ਵੀ ਮੈਂ ਮੈਂ ਦੱਸ ਰਿਹਾ ਜੀ ਕਿਉਂਕਿ ਸਾਫ ਸਿੰਘ ਨੂੰ ਕੱਲ ਫੜਿਆ ਅਸੀਂ ਸਾਰੇ ਤੁਹਾਡੇ ਸਾਹਮਣੇ ਹੀ ਆ ਬਹੁਤ ਬਿਜ਼ੀ ਸੀਗੇ ਸੋ ਇਮੀਡੀਏਟਲੀ ਜਿਹੜਾ ਇਹ ਸੀ ਪੀ 600 ਲੀਟਰ ਆ ਗਈ ਆ ਕਿਹੜੇ ਟਰੱਕ ਤੇ ਆ ਰਹੀ ਆ ਕਿੱਥੋਂ ਇਹ ਬਿਲਟੀ ਬਣੀ ਆ ਸਾਰਾ ਉਸ ਪਾਸੇ ਕਰਕੇ ਔਰ ਇਹਦੇ ਚ ਸਾਡੇ ਪਟਿਆਲਾ ਪੁਲਿਸ ਐਸਐਸਪੀ ਪਟਿਆਲਾ ਔਰ ਐਕਸਾਈਜ਼ ਆਫੀਸ਼ਰਸ ਨੇ ਵੀ ਪੂਰੀ ਸਾਡੀ ਹੈਲਪ ਕੀਤੀ ਆ ਤਾਂ ਅਸੀਂ ਰਿਕਵਰ ਕਰਨ ਚ ਕਾਮਯਾਬ ਹੋਏ ਸਰ ਪਿਆਰ ਪੋਲਿਟਿਕਲ ਕਿੰਦਾ ਕੀ ਕਰਦੇ ਸੀ ਜਾਂ ਕੋਈ ਵੱਖਰੀ ਫੈਕਟਰੀ ਰੱਖੀ ਹੋਈ ਸੀ ਨਹੀਂ ਫੈਕਟਰੀ ਨਹੀਂ ਜੀ ਮੈਂ ਤੁਹਾਨੂੰ ਦੱਸ ਰਿਹਾ ਪੀ 50 ਲੀਟਰ ਦੀ ਕੈਨੀ ਇਹਨੇ ਭਗਵਾ ਪਿੰਡ ਚ ਦੇਤੀ ਜਿਹੜੇ ਦੋ ਸਕੇ ਭਰਾਇਆ ਉਹਨਾਂ ਨੂੰ ਦੇਤੀ ਉਹਨਾਂ ਨੇ ਪ੍ਰਭਜੀਤ ਤੇ ਉਹਦਾ ਭਰਾ ਕੁਲਵੀਰ ਤੇ ਅੱਗੇ ਫਿਰ ਉਹਨਾਂ ਨੇ ਬਣਾ ਕੇ ਦੇਤੀ ਸਰ ਉਹਨਾਂ ਟੈਕਨੀਕਲ ਕਿੰਨੇ ਸਰ ਸਾਹਿਬ ਨੇ ਇੱਕ ਤਾਂ ਕੋਈ ਖਾਨੇ ਉੱਤੇ ਕਾਰਵਾਈ ਕੀਤੀ ਜਾ ਕੇ ਜੀ ਸਾਡੇ ਜਿਹੜਾ ਡੀਐਸਪੀ ਮਜੀਠਾ ਔਰ ਐਸ ਐਚਓ ਮਜੀਠਾ ਇਹਨਾਂ ਔਰ ਚੌਂਕੀ ਇਨਚਾਰਜ ਭਗਵਾ ਇਹਨਾਂ ਨੂੰ ਸਸਪੈਂਡ ਕੀਤਾ ਹੋਇਆ ਜੀ ਸਰ ਇਹ ਇਹਦਾ ਸਾਬ ਸਿੰਘ ਦਾ ਕੋਈ ਪੋਲਿਟਿਕਲ ਲਿੰਕ ਕਿਤਾ ਕੋਈ ਦੇਖੋ ਹਲੇ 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 ਇਹਦੇ ਤੇ ਬਾਰੇ ਕੋਈ ਸਾਡੀ ਜਿੱਦਾਂ ਤੁਹਾਨੂੰ ਦੱਸਿਆ ਤਫਤੀਸ਼ ਸਾਰੀ ਚੱਲ ਰਹੀ ਆ ਮੈਂ ਤਾਂ ਇੱਕ ਗੱਲ ਹੀ ਤੁਹਾਨੂੰ ਕਹਿਣੀ ਚਾਹੂੰਗਾ ਕਿ ਕੋਈ ਵੀ ਇਹਦੇ ਚ ਹੋਊਗਾ ਇਹ ਤਾਂ ਕਹਿਣ ਦੀ ਲੋੜ ਹੀ ਨਹੀਂ ਹੈ ਵੀ ਉਹ ਬਖਸ਼ਿਆ ਨਹੀਂ ਜਾਊਗਾ ਇਹ ਇਹ ਰਾਈਟਿੰਗ ਔਨ ਅ ਵਾਲ ਆ ਪੱਥਰ ਤੇ ਲਕੀਰ ਆ ਜੀ ਸਰ ਕਾਲੋਥੇ ਕਹਿ ਰਹੇ ਸੀ ਕਿ ਇਹ ਬੜੇ ਲੰਬੇ ਸਮੇਂ ਤੋਂ ਕੰਮ ਚੱਲ ਰਿਹਾ 2020 ਦੇ ਵਿੱਚ ਪਿਛਲੇ 15 ਸਾਲ ਤੋਂ ਹੋਇਆ ਸੀਗਾ ਕਿ ਕੋਈ ਅੰਦਰ ਦੇ ਵਿੱਚ ਹੋਰ ਤੁਸੀਂ ਦੇਖੋ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਕਿੰਨੇ ਪਰਚੇ ਦਰਜ ਹੁੰਦੇ ਆ ਜੀ ਸ਼ਰਾਬ ਫੜੀ ਜਾਂਦੀ ਆ ਮੁੱਲ ਦੇ ਰਾਈਟਿੰਗ ਔਨ ਅ ਵਾਲ ਆ ਪੱਥਰ ਤੇ ਲਕੀਰ ਆ ਜੀ ਸਰ ਕਾਲੋਥੇ ਕਹਿ ਰਹੇ ਸੀ ਕਿ ਇਹ ਬੜੇ ਲੰਬੇ ਸਮੇਂ ਤੋਂ ਕੰਮ ਚੱਲ ਰਿਹਾ 2020 ਦੇ ਵਿੱਚ ਪਿਛਲੇ 15 ਸਾਲ ਤੋਂ ਹੋਇਆ ਸੀਗਾ ਕਿ ਕੋਈ ਅੰਦਰ ਦੇ ਵਿੱਚ ਹੋਰ ਤੁਸੀਂ ਦੇਖੋ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਕਿੰਨੇ ਪਰਚੇ ਦਰਜ ਹੁੰਦੇ ਆ ਜੀ ਸ਼ਰਾਬ ਫੜੀ ਜਾਂਦੀ ਆ ਮੁਲਜ਼ਮ ਵੀ ਫੜੇ ਜਾਂਦੇ ਆ ਸਾਰੇ ਪਰਚੇ ਦਰਜ ਹੁੰਦੇ ਆ ਇਹ ਨਹੀਂ ਕਿ ਪੁਲਿਸ ਕਾਰਵਾਈ ਨਹੀਂ ਕਰਦੀ ਲਗਾਤਾਰ ਕਾਰਵਾਈਆਂ ਵੀ ਹੁੰਦੀਆਂ ਆ ਅਨਫੋਰਚੂਨੇਟ ਇਨਸੀਡੈਂਟ ਆ ਜਿਹੜਾ ਹੋਇਆ ਔਰ ਅਸੀਂ ਉਹਨੂੰ ਉਸੇ ਤਰੀਕੇ ਨਾਲ ਹੀ ਡੀਲ ਕਰ ਰਹੇ ਆ ਜੀ ਉਸੇ ਚੀਜ਼ ਨਾਲ ਹੀ ਹੋ ਰਿਹਾ ਹੁਣ ਡੇਲੀ ਜੇ ਤੁਸੀਂ ਸਾਲ ਦੇ ਸਾਡੇ ਦੇਖੋ ਤੇ ਸੈਂਕੜੇ ਪਰਚੇ ਐਕਸਾਈਜ਼ੇ ਹੀ ਦਰਜ ਹੁੰਦੇ ਆ